ਜਦੋਂ ਤੇ ਕੋਈ ਪੰਜਾਬ 'ਚ ਕਾਰਵਾਈ ਹੋਵੇ, ਉਦੋਂ ਕਹਿਣਾ ਭ੍ਰਿਸ਼ਟਾਚਾਰ ਤੇ ਵਾਰ। ਜਦੋਂ ਆਮ ਆਦਮੀ ਪਾਰਟੀ ਦੇ ਲੀਡਰ ਤੇ ਕਾਰਵਾਈ ਹੋਈ, ਉਦੋਂ ਕਹਿਣਾ ਇਹ ਧੱਕਾ ਹੋ ਰਿਹਾ, ਇਹ ਕਾਨੂੰਨ ਦੀ ਵਿਵਸਥਾ ਤੋਂ ਬਾਹਰ ਆ, ਇਹ ਲੋਕਤੰਤਰ ਨੂੰ ਖਤਰਾ। ਇਹ ਕੇਜਰੀਵਾਲ ਦਾ ਸਟਾਈਲ ਆ। ਹੁਣ ਕੇਜਰੀਵਾਲ ਜੀ ਨੰਗੇ ਹੋ ਚੁੱਕੇ ਆ, ਲੋਕਾਂ ਨੂੰ ਪਤਾ ਲੱਗ ਗਿਆ ਕਿ ਉਹ ਕਿਸ ਤਰ੍ਹਾਂ ਫਸੇ ਆ, ਕਿਉਂਕਿ ਈਡੀ ਦੇ ਬਾਰ-ਬਾਰ ਸੰਮਣ ਦੇਣ ਦੇ ਬਾਵਜੂਦ ਉਹ ਪੇਸ਼ ਨਾ ਹੋਣ ਦੇ ਕਾਰਨ ਇਹ ਕਾਨੂੰਨ 'ਚ ਵੀ ਸਾਬਤ ਹੋ ਗਿਆ, ਹਾਈ ਕੋਰਟ 'ਚ ਵੀ ਸਾਬਤ ਹੋ ਗਿਆ। ਹਾਈ ਕੋਰਟ 'ਚ ਗਏ ਵੀ, ਪਰੰਤੂ ਉੱਥੇ ਜਦੋਂ ਈਡੀ ਨੇ ਆਪਣੇ ਪ੍ਰੂਫ ਰੱਖੇ, ਉੱਥੇ ਫੇਲ ਹੋ ਗਏ। ਤੇ ਮੈਨੂੰ ਲੱਗਦਾ ਇਹ ਲੋਕਤੰਤਰ ਦੀ ਇੱਕ ਸਹੀ ਦਿਸ਼ਾ ਆ, ਕਿਉਂਕਿ ਇਹ ਆਪ ਕਹਿੰਦੇ ਹੁੰਦੇ ਸੀ ਵੀ ਜੇ ਲੀਡਰ ਕੋਈ ਗਲਤ ਨਹੀਂ ਹੈ ਤਾਂ ਡਰਦੇ ਕਿਉਂ ਆ? ਇਹ ਲਾਲੂ ਨੂੰ ਕਮੈਂਟ ਕਰਦੇ ਸੀ, ਸੋਨੀਆ ਗਾਂਧੀ ਤੇ ਕਮੈਂਟ ਕਰਦੇ ਸੀ। ਅੱਜ ਉਹਨਾਂ ਦੇ ਨਾਲ ਰਲ ਕੇ ਸਰਕਾਰ ਬਣਾਉਣ ਦੀ ਪਲੈਨਿੰਗ ਕਰ ਰਹੇ ਆ, ਐਮਪੀ ਲੜਨ ਦੀ, ਇਲੈਕਸ਼ਨ ਲੜਨ ਦੀ, ਕਾਂਗਰਸ ਨਾਲ ਸਮਝੌਤਾ ਕਰਨ ਦੀ, ਹਰ ਗੱਲ ਤੇ ਮੁੱਕਰ ਰਹੇ ਆ। ਤੇ ਮੈਨੂੰ ਲੱਗਦਾ ਇਹ ਜਿਹੜੀ ਕਾਨੂੰਨ ਦੀ ਜਿੱਤ ਹੋਈ ਆ, ਬਹੁਤ ਵਧੀਆ। ਇਸ ਤਰ੍ਹਾਂ ਇਹ ਗੱਲ ਜਿਹੜੀ ਅੱਗੇ ਆ, ਹੱਲੇ ਕਾਨੂੰਨ ਹੋਰ ਹੱਥ ਅੱਗੇ ਵਧਾਊਗਾ ਤੇ ਮੈਨੂੰ ਲੱਗਦਾ ਈਡੀ ਦੀ ਜਿਹੜੀ ਕਾਰਵਾਈ ਹੋਰ ਅੱਗੇ ਕੀ ਕਰਦੀ ਹੈ, ਆਪਾਂ ਸਾਰੇ ਦੇਖਾਂਗੇ। ਪਰੰਤੂ ਜਿਹੜੀ ਕਾਰਵਾਈ ਹੋਈ ਆ, ਉਹਦੇ ਨਾਲ ਆਮ ਲੋਕ ਬਹੁਤ ਜ਼ਿਆਦਾ ਵਿਸ਼ਵਾਸ ਬਣਿਆ ਕਿ ਇਸ ਤਰ੍ਹਾਂ ਦੇ ਭ੍ਰਿਸ਼ਟਾਚਾਰ ਕੋਈ ਵੀ ਕਰੇ, ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਜ਼ਰੂਰੀ ਹੈ ਤਾਂ ਕਿ ਸਾਡਾ ਲੋਕਤੰਤਰ ਬਚਿਆ ਰਹੇ।